ਇੱਕ ਬੇਨਤੀ ਹੈ ਜੀ, ਤੁਹਾਡੇ ਜੋਸ਼ ਦੀ ਕਦਰ ਹੈ ਬਹੁਤ ਜ਼ਿਆਦਾ, ਪਰ ਜੇ ਜੋਸ਼ ਤੁਹਾਡਾ ਗਲਤ ਤਰੀਕੇ ਨਾਲ ਵਰਤੋਗੇ ਫੇਰ ਤੁਸੀਂ ਜਦੋਂ ਸਵਾਲ ਆਊਗਾ ਜਿੱਥੇ ਨਾ ਕਹਿਣਾ ਉੱਥੇ ਤੁਹਾਨੂੰ ਹੱਥ ਖੜੇ ਕਰਕੇ ਕਹੂੰਗੇ, ਤੁਸੀਂ ਉੱਥੇ ਦੋ ਹੀ ਹੱਥ ਖੜੇ ਕਰਕੇ ਨਾ ਕਹਿਣਾ, ਪਰ ਉਸ ਤੋਂ ਬਿਨਾਂ ਤੁਹਾਡੇ ਹੱਥ ਖੜੇ ਕੇ ਕੁਝ ਵੀ ਬੋਲਣ ਦਾ ਕੋਈ ਫਰਕ ਪੈਣਾ ਨਹੀਂ ਹੈ। ਮੇਰੀ ਬੇਨਤੀ ਹੈ। ਇੱਕ ਮੇਰੀ ਅਫਸਰ ਸਾਹਿਬਾਨ ਨੂੰ ਬੇਨਤੀ ਹੈ ਜੀ, ਬਾਹਰ ਕਈ ਮੀਡੀਆ ਵਾਲੇ ਵੀ ਆਏ ਹੋਏ ਨੇ ਤੇ ਸਾਡੇ ਹੋਰ ਸਾਡੇ ਇਲਾਕੇ ਸੱਜਣ ਵੀ ਆਏ ਨੇ, ਵੀ ਉਹਨਾਂ ਨੂੰ ਅਲਾਉ ਜ਼ਰੂਰ ਕਰੋ ਜੀ, ਤਾਂ ਕਿ ਸਾਰਾ ਕੁਝ ਟਰਾਂਸਪੇਰੈਂਟ ਤਰੀਕੇ ਨਾਲ ਚੱਲ ਸਕੇ। ਬੇਨਤੀ ਹੈ ਜੀ। ਇੱਕ ਮਿੰਟ।
ਦੇਖੋ, ਸਾਡੇ ਮੋਰਚੇ ਦੇ ਮੈਂਬਰ ਆ, ਗੰਗਵੀਰ ਆ, ਉਹ ਬਾਹਰ ਖੜੇ ਆ। ਜਿਹੜਾ ਵੀ ਬੰਦੇ ਦੀ ਫੋਨ ਆਉਂਦਾ, ਉਹ ਕਹਿੰਦੇ ਸਾਨੂੰ ਬਾਹਰ ਰੋਕ ਲਿਆ। ਦੂਸਰੀ ਹੁਣ ਦੋ ਗੱਲਾਂ ਨੇ, ਜਾਂ ਤਾਂ ਜਿਹੜਾ ਆਬਜੈਕਸ਼ਨ ਹੈ ਉਹ ਨਾਲ ਨਾਲ ਲੈ ਲਓ। ਹੁਣ ਸਾਨੂੰ ਕੀ ਅਸੀਂ ਯਕੀਨ ਕਰੀਏ ਵੀ ਬਾਅਦ ਚ ਸਾਰੀ ਗੱਲ ਸੁਣ ਕੇ ਤੁਸੀਂ ਕਹਿ ਦਿਓ ਵੀ ਜਿਹੜੀ ਹੀਅਰਿੰਗ ਆ ਮੁੱਕ ਗਈ। ਇੱਕ ਗੱਲ ਮੈਡਮ ਨੇ ਜਿਹੜੀ ਗੱਲ ਕਹੀ ਆ, ਇਹਨਾਂ ਨੇ ਇਹ ਕਿਹਾ ਵੀ ਇੰਡਸਟਰੀ ਗੰਦ ਪਾ ਕੇ ਸਾਡੇ ਖੇਤਾਂ ਨੂੰ ਪਾਣੀ ਦਊਗੇ। ਅਸੀਂ ਇਹਨਾਂ ਦਾ ਗੰਦ ਕਿਉਂ ਚੱਕੀਏ? ਉਹ ਤਾਂ ਪਹਿਲਾਂ ਹੀ ਗਲਤ ਆ। ਦੂਸਰੀ, ਜਿਹੜੇ ਇਹਨਾਂ ਨੇ ਰੂਲ ਬਣਾਏ ਆ ਡਾਈਂਗ ਇੰਡਸਟਰੀ ਲੁਧਿਆਣੇ ਤੇ ਜੀਰੇ ਵਾਲੀ ਸ਼ਰਾਬ ਫੈਕਟਰੀ 'ਚ ਪਿਛਲੇ ਤੀਹ ਸਾਲ ਤੋਂ ਤਾਂ ਲਾਗੂ ਨਹੀਂ ਹੋਏ, ਅਸੀਂ ਦੁਬਾਰਾ ਕਿਉਂ ਇਹਨਾਂ ਦੇ ਚੱਕਰਾਂ 'ਚ ਪਈਏ? ਹੁਣ ਜਾਂ ਤਾਂ ਦੋ ਗੱਲਾਂ ਨੇ, ਨਾਲ ਨਾਲ ਆਬਜੈਕਸ਼ਨ ਲੈ ਲਓ ਜਾਂ ਸਾਨੂੰ ਪੱਕਾ ਦੱਸ ਦਿਓ ਵੀ ਲਾਸਟ ਤੇ ਲਓਗੇ।
ਹੁਣ ਬੈਠੋ ਜੀ, ਹੁਣ ਬਹਿ ਜਾਓ। ਜਦੋਂ ਇਹ ਸਵਾਲ ਤੁਹਾਡੇ ਕੋਲ ਆਉਣਗੇ ਉਦੋਂ ਅਪੋਜ਼ ਕਰਨਾ, ਪਰ ਬਹਿ ਜਾਓ ਵੀਰ। ਜੇ ਤੁਸੀਂ ਹੁਣ ਨਹੀਂ ਬੈਠਣਾ ਨਾ, ਮੇਰੀ ਗੱਲ ਸੁਣੋ ਜੀ, ਇਹ ਇਲਾਕੇ ਦੀ ਸੰਗਤ, ਸਾਧ ਸੰਗਤ, ਬਾਈ ਜੀ ਇੱਕ ਮਿੰਟ, ਬਾਈ ਜੀ ਇੱਕ ਮਿੰਟ, ਇੱਕ ਮਿੰਟ ਬਾਈ। ਇਲਾਕੇ ਦੀ ਸੰਗਤ, ਜੇ ਤੁਸੀਂ ਹੁਣ ਵੀ ਕਹਿਣਾ ਨਹੀਂ ਮੰਨਣਾ, ਲੱਕੀ ਜੀ ਆ ਗਏ, ਆਓ, ਨਹੀਂ ਆਉਣਗੇ ਜੀ, ਨਹੀਂ ਅਸੀਂ ਰੋਕ ਲੈਣਾ ਕੰਮ। ਬੇਨਤੀ ਹੈ ਜੀ, ਇਹਨਾਂ ਦੇ ਚੈਨਲ ਨੂੰ ਅੰਦਰ ਆਉਣ ਦਿੱਤਾ ਜਾਵੇ। ਕਿਉਂ ਰੋਕ ਰਹੇ ਨੇ? ਗਲਤ ਨਹੀਂ ਹੈਗਾ ਜੀ ਕੋਈ। ਬਾਈ ਜੀ, ਜੇ ਹੁਣ ਤੁਸੀਂ ਏਦਾਂ ਹੀ ਕੰਮ ਕਰਨਾ ਫਿਰ ਆਪਾਂ ਤਾਂ ਚਲੇ ਜਾਣਾ। ਨਹੀਂ, ਇਹ ਸਵਾਦ ਵਾਲੀ ਗੱਲ ਨਹੀਂ ਹੈਗੀ। ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ, ਬਹਿ ਜਾਓ ਯਾਰ ਪੀਸ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਪੈਰੀਂ ਹੱਥ ਲਾਉਣਾ ਤੁਹਾਡੇ, ਬਹਿ ਜਾਓ ਬਾਈ ਜੀ, ਬਾਈ ਜੀ ਬਹਿ ਜਾਓ, ਬਹਿ ਜਾਓ ਵੀਰ, ਬੈਠ ਜਾਓ ਯਾਰ, ਬਹਿ ਜਾਓ ਵੀਰ ਜੀ, ਬਹਿ ਜਾਓ, ਬਹਿ ਜਾਓ।
ਭਾਈ ਬੇਨਤੀ ਹੈ ਸਾਰਿਆਂ ਨੂੰ, ਅਸੀਂ ਫੈਕਟਰੀ ਵਿਰੋਧ ਕਰਨ ਆਏ ਆ ਕਿ ਰੌਲਾ ਰੱਪਾ ਕਰਨ ਆਏ ਆ? ਤੇ ਲਾਲਾ ਲਾਲਾ ਕਰਨ ਆਏ ਆ? ਇੱਥੇ ਸਾਡਾ ਫਰਜ਼ ਕੀ ਆ? ਕਰਨ ਕੀ ਆਏ ਆ ਅਸੀਂ ਇੱਥੇ? ਜੇ ਫੈਕਟਰੀ ਬੰਦ ਕਰਾਉਣੀ ਆ ਤਾਂ ਬੰਦਿਆਂ ਵਾਂਗ ਬਹਿ ਜਾਓ, ਪਹਿਲਾਂ ਬੋਲਣਾ ਫੇਰ ਜਵਾਬ ਦਰਜ ਹੋਣੇ ਆ। ਉਹਨਾਂ ਨੇ ਬੋਲਣਾ ਹੁੰਦਾ ਜੀ, ਬੋਲਣਾ ਹੁੰਦਾ, ਬੋਲਣਾ ਹੁੰਦਾ ਜੀ, ਫੇਰ ਇਤਰਾਜ਼ ਆਪਣੇ ਬਾਅਦ ਚ ਹੋਣੇ, ਆਪਣੇ ਇਤਰਾਜ਼ ਬਾਅਦ ਚ ਦਰਜ ਹੋਣੇ ਆ। ਇਹ ਇਹ ਰਿਕਾਰਡ 'ਚ ਨਹੀਂ ਆ ਰਿਹਾ ਆਪਣਾ ਕੁਝ ਵੀ, ਫਿਰ ਰਿਕਾਰਡ 'ਚ ਉਹ ਆਉਣਾ ਜਿਹੜਾ ਵਾਰੀ ਸਿਰ ਬੋਲੋਗੇ। ਇਹ ਆਪਣਾ ਕੰਮ ਆਪ ਖਰਾਬ ਕਰ ਰਹੇ ਆ, ਅਸੀਂ ਕੋਰਟ 'ਚ ਜਾਣੀਆਂ ਚੀਜ਼ਾਂ। ਇਹ ਜਿਹੜੀ ਵੀਡੀਓਗ੍ਰਾਫੀ ਹੋ ਰਹੀ ਹੈ, ਕੱਲ੍ਹ ਨੂੰ ਅਦਾਲਤ ਵਿੱਚ ਜਾਣੀ ਆ। ਤੁਸੀਂ ਆਪਣਾ ਕੰਮ ਆਪ ਖਰਾਬ ਕਰ ਰਹੇ ਹੋ ਰੌਲਾ ਪਾ ਕੇ। ਬਹਿ ਜਾਓ, ਜਿਹੜੀਆਂ ਬਾਹਾਂ ਖੜੀਆਂ ਕਰਨੀਆਂ ਮੁੜ ਕੇ ਉਹ ਨਹੀਂ ਦੇਖਣੀਆਂ ਜਿਹੜੀ VOTING ਹੋਣੀ ਆ। ਵਾਰੀ ਸਿਰ ਜਵਾਬ ਜਿਹੜੇ ਇਤਰਾਜ਼ ਆ ਬਾਅਦ ਚ ਦਰਜ ਹੋਣੇ ਆ, ਪਹਿਲਾਂ ਉਹਨਾਂ ਤੇ ਬੋਲਣਾ ਆ, ਫਿਰ ਅਸੀਂ ਇਤਰਾਜ਼ ਦਰਜ ਕਰਾਉਣੇ ਆ।
ਸਾਰਿਆਂ ਨੂੰ ਦਰਖਾਸਤ ਹੈ ਕਿ ਆਰਾਮ ਨਾਲ ਬੈਠ ਕੇ ਸੁਣ ਲਓ ਪਹਿਲਾਂ ਪ੍ਰੈਜੈਂਟੇਸ਼ਨ। ਹੈਲੋ, ਸਾਰਿਆਂ ਨੂੰ ਦਰਖਾਸਤ ਹੈ ਕਿ ਆਰਾਮ ਨਾਲ ਬੈਠ ਕੇ ਪ੍ਰੈਜੈਂਟੇਸ਼ਨ ਸੁਣ ਲਓ। ਉਸ ਤੋਂ ਬਾਅਦ ਅਸੀਂ ਇੱਕ ਸੈਸ਼ਨ ਰੱਖਣਾ ਜਿਹਦੇ ਵਿੱਚ ਤੁਹਾਡਾ
ਹਾਂਜੀ, ਇੱਕ ਇੱਕ ਸੈਕਿੰਡ। ਮੇਰੀ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਸੈਕਿੰਡ, ਪਹਿਲਾਂ ਮੇਰੀ ਗੱਲ ਸੁਣ ਲਓ। ਤੁਹਾਡੇ ਸਾਰਿਆਂ ਦੇ ਇਤਰਾਜ਼ ਲੈਣੇ ਨੇ, ਪਰ ਜੋ ਢੰਗ ਹੁੰਦਾ ਇਤਰਾਜ਼ ਲੈਣ ਦਾ ਉਹ ਇਹ ਹੈ ਕਿ ਪਹਿਲਾਂ ਇਹ ਜੋ ਵੀ ਇਹਨਾਂ ਦੀ ਰਿਪੋਰਟ ਹੈ ਬੋਲ ਕੇ ਸੁਣਾਉਣਗੇ, ਉਸ ਤੋਂ ਬਾਅਦ ਅਖੀਰ ਦੇ ਵਿੱਚ ਤੁਹਾਡੇ ਇਤਰਾਜ਼ ਲਏ ਜਾਣੇ ਨੇ। ਇਹ ਜੇ ਹੁਣ ਰੌਲਾ ਰੱਪਾ ਪੈਣਾ, ਉਹਦਾ ਕੋਈ ਫਾਇਦਾ ਨਹੀਂ ਹੋਣਾ ਜੀ। ਜੋ ਤੁਸੀਂ ਕਹਿਣਾ ਉਹ ਤੁਸੀਂ ਇਹਨਾਂ ਦੇ ਬੋਲਣ ਤੋਂ ਬਾਅਦ ਤੁਹਾਡੇ ਤੋਂ ਸਵਾਲ ਪੁੱਛੇ ਜਾਣੇ ਨੇ, ਉਦੋਂ ਜਵਾਬ ਦੇਣਾ ਹੈ। ਪ੍ਰਸ਼ਾਸਨ ਤੁਹਾਡੇ ਨਾਲ ਹੈ, ਇਹ ਨਾ ਸੋਚੋ ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਤੁਹਾਡੇ ਨਾਲ ਆ। ਤੁਹਾਡੀ ਪੂਰੀ ਗੱਲ ਸੁਣਨੀ ਹੈ, ਚਾਹੇ ਸ਼ਾਮ ਦੇ ਇੱਥੇ ਅੱਠ ਵਜ ਜਾਣ। ਪਰ ਬੇਨਤੀ ਹੈ ਵੀ ਏਦਾਂ ਕੰਮ ਨਹੀਂ ਚੱਲਣਾ। ਇੱਕ ਵਾਰੀ ਮੈਡਮ ਨੂੰ ਗੱਲ ਪੂਰੀ ਰੱਖ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਆਪਣੇ ਜ- ਇਤਰਾਜ਼ ਦਿਓ ਜੀ। ਤੇ ਜੇ ਇੱਕ ਇੱਕ ਇਤਰਾਜ਼ ਨੂੰ ਰਿਕਾਰਡ ਕਰਕੇ ਉੱਤੇ ਭੇਜਿਆ ਜਾਊਗਾ। ਇਹ ਬਿਲਕੁਲ ਨਹੀਂ ਹੋਣਾ ਵੀ ਤੁਸੀਂ ਕੁਝ ਬੋਲੋ ਤੇ ਉਹ ਚੀਜ਼ ਅਸੀਂ ਉੱਤੇ ਨਾ ਭੇਜੀਏ। ਅਸੀਂ ਇੱਥੇ ਬਿਲਕੁਲ ਇੰਪਾਰਸ਼ਲ ਹੋ ਕੇ ਜਿਹੜੀ ਇਹ ਪ੍ਰੋਸੀਡਿੰਗ ਤਿਆਰ ਕਰਨੀ ਹੈ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਵਾਰੀ ਮੈਡਮ ਨੂੰ ਗੱਲ ਪੂਰੀ ਕਰ ਲੈਣ ਦਿਓ, ਉਹਨੂੰ ਧਿਆਨ ਨਾਲ ਇੱਕ ਵਾਰੀ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਣੇ ਇਤਰਾਜ਼ ਜੀ ਸੱਦ ਕੇ ਪੂਰੇ ਰੱਖੋ। ਮੈਡਮ।
ਕਿੱਤਾ ਮੁਖੀ ਸਿਹਤ ਅਤੇ ਸੁਰੱਖਿਆ ਉਪਾਅ। ਇਹਦੇ ਵਿੱਚ ਜੀ ਕਿੱਤਾ ਮੁਖੀ ਸਿਹਤ ਨਿਗਰਾਨੀ ਪ੍ਰੋਗਰਾਮ ਨੂੰ ਸਾਰੇ ਕਰਮਚਾਰੀਆਂ ਵਿੱਚ ਇੱਕ ਨਿਯਮਿਤ ਅਭਿਆਸ ਵਜੋਂ ਲਿਆ ਜਾਵੇਗਾ ਅਤੇ ਉਹਨਾਂ ਦੇ ਰਿਕਾਰਡ ਰੱਖੇ ਜਾਣਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੰਡਸਟਰੀ ਦੇ ਵਿੱਚ ਪੀਪੀਈ ਦੀ ਵਰਤੋਂ ਦੇ ਲਈ ਉਤਸ਼ਾਹਿਤ ਕੀਤਾ ਜਾਏਗਾ। ਇਹਦੇ ਲਈ ਸਮੇਂ-ਸਮੇਂ ਤੇ ਟ੍ਰੇਨਿੰਗ ਪ੍ਰੋਗਰਾਮ ਹੋਣਗੇ ਅਤੇ ਉਹ ਜਿਹੜੇ ਟ੍ਰੇਨਿੰਗ ਪ੍ਰੋਗਰਾਮ ਹੋਣਗੇ, ਉਹ ਕਿੰਨੇ ਸਹੀ ਨੇ, ਕਿੰਨੇ ਕਾਰਗਰ ਨੇ, ਉਹਦੇ ਲਈ ਵੀ ਸਮੇਂ-ਸਮੇਂ ਤੇ ਮੌਕ ਡਰਿਲਸ ਕਰਾਈਆਂ ਜਾਣਗੀਆਂ। ਮੌਕ ਡਰਿਲ ਦਾ ਮਤਲਬ ਹੀ ਇੱਕ ਆਪਣੀ ਸਿਖਲਾਈ ਪ੍ਰੋਗਰਾਮ ਦੀ ਪ੍ਰਭਾਵਸ਼ਾਲਤਾ ਨੂੰ ਦੇਖਣ ਦੇ ਵਾਸਤੇ ਹੈ ਜੀ ਕਿ ਇਹ ਆਪਾਂ ਸਹੀ ਕਰ ਵੀ ਰਹੇ ਹਾਂ, ਜਿਹੜੇ ਆਪਣੇ ਵਰਕਰ ਨੇ ਉਹ ਠੀਕ ਨੇ, ਕੰਮ ਆਪਣਾ ਜਿਹੜਾ ਚੱਲ ਰਿਹਾ ਉਹਨਾਂ ਦਾ ਸਿਹਤ ਦਾ ਸਾਰਾ ਰੱਖਿਆ ਜਾਵੇਗਾ ਧਿਆਨ। ਉਸ ਤੋਂ ਇਲਾਵਾ ਜਿਹੜੇ ਸਮਾਜਿਕ ਅਤੇ ਆਰਥਿਕ ਵਿਕਾਸ ਯੋਜਨਾ ਦੀ ਗੱਲ ਹੈ, ਉਹਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਂਦਾ ਹੈ ਕਿ ਰੁਜ਼ਗਾਰ ਦੇ ਖੇਤਰ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਸਿੱਧੇ ਅਤੇ ਕੰਟਰੈਕਚੁਅਲ ਬੇਸਿਸ ਦੇ ਉੱਤੇ ਪੰਜ ਹਜ਼ਾਰ ਬੰਦੇ ਦੀ ਇੰਪਲੋਇਮੈਂਟ ਹੋਵੇਗੀ, ਜਿਹਦੇ ਵਿੱਚ ਕਿ ਆਪਣੇ ਆਸ-ਪਾਸ ਦੇ ਖੇਤਰ ਦੇ ਲੋਕਾਂ ਨੂੰ ਇੰਪਲੋਇਮੈਂਟ ਦਿੱਤੀ ਜਾਵੇਗੀ, ਜਿਸ 'ਚ ਕਿ ਪੰਦਰਾਂ ਸੌ ਤੋਂ ਪੱਕੇ ਤੌਰ ਤੇ ਅਤੇ ਪੈਂਤੀ ਸੌ ਤੋਂ ਚਾਰ ਹਜ਼ਾਰ ਪੰਜ ਹਜ਼ਾਰ ਬੰਦਾ ਕੱਚੇ ਤੌਰ ਤੇ ਕੰਟਰੈਕਚੁਅਲ ਬੇਸਿਸ ਦੇ ਉੱਪਰ ਹਾਇਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਆਲੇ ਆਲੇ ਦੁਆਲੇ ਦੇ ਵਸਨੀਕ ਦੀ ਆਰਥਿਕ ਇਸ ਇਸ ਇੰਪਲੋਇਮੈਂਟ ਮਿਲਣ ਦੇ ਨਾਲ, ਇਸ ਰੋਜ਼ਗਾਰ ਦੇ ਮਿਲਣ ਦੇ ਨਾਲ ਓਵਰਆਲ ਇਸ ਏਰੀਏ ਦੀ, ਆਪਣੇ ਆਸ-ਪਾਸ ਦੇ ਪਿੰਡਾਂ ਦੀ ਡਿਵੈਲਪਮੈਂਟ ਹੋਵੇਗੀ ਅਤੇ ਉਹਨਾਂ ਦਾ ਜਿਹੜਾ ਇੱਕ ਆਪਣਾ ਆਰਥਿਕ ਸਥਿਤੀ ਹੈ, ਉਹਦੇ ਵਿੱਚ ਵਾਧਾ ਹੋਵੇਗਾ। ਅੱਛਾ, ਇੱਕ ਗੱਲ ਮੈਂ ਇੱਥੇ ਹੋਰ ਕਲੀਅਰ ਕਰਦਾ, ਜਿਹੜੀ ਪਾਣੀ ਦੀ ਗੱਲ ਹੋਈ ਸੀਗੀ ਕਿ ਉਹਨਾਂ ਦਾ ਜਿਹੜਾ ਟ੍ਰੀਟਡ ਪਾਣੀ ਹੋਏਗਾ, ਉਹ ਸ਼ਾਇਦ ਖੇਤਾਂ ਦੇ ਵਿੱਚ ਦਿੱਤਾ ਜਾਵੇਗਾ। ਨਹੀਂ, ਤੁਸੀਂ ਇੱਥੇ ਗਲਤ ਲੈ ਗਏ ਇਸ ਗੱਲ ਨੂੰ। ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਵੀ ਟ੍ਰੀਟਮੈਂਟ ਪਲਾਂਟ ਦੇ ਪਾਣੀ ਨੂੰ ਇਰੀਗੇਸ਼ਨ ਦੇ ਵਿੱਚ ਯੂਜ਼ ਕੀਤਾ ਜਾਵੇਗਾ, ਉਹਦਾ ਮਤਲਬ ਹੈ ਜੀ ਇੰਡਸਟਰੀ ਦੇ ਅੰਦਰ ਯੂਜ਼ ਕੀਤਾ ਜਾਵੇਗਾ। ਏਕੜਾਂ ਦੇ ਵਿੱਚ ਪੈਂਤੀ, ਪੂਰੀ ਇੰਡਸਟਰੀ ਦਾ ਪੈਂਤੀ ਪਰਸੈਂਟ ਹਿੱਸਾ ਸਿਰਫ ਗ੍ਰੀਨ ਬੈਲਟ ਲਈ ਹੀ ਰੱਖਿਆ ਗਿਆ ਹੈ ਤੇ ਉਸ ਗ੍ਰੀਨ ਬੈਲਟ ਦੀ ਸਿੰਚਾਈ, ਜ਼ਾਹਿਰ ਜਿਹੀ ਗੱਲ ਹੈ ਵੀ ਗਰਾਊਂਡ ਵਾਟਰ ਨਾਲ ਤਾਂ ਨਹੀਂ, ਤਾਂ ਜਿੰਨਾ ਟ੍ਰੀਟਡ ਵਾਟਰ ਹੋਏਗਾ ਅੰਦਰ ਇੰਡਸਟਰੀ ਦੇ, ਉਹਦੇ ਨਾਲ ਸਿੰਚਾਈ ਕੀਤੀ ਜਾਵੇਗੀ।
ਮੈਮ, ਉਹ ਕਿੰਨੇ ਏਕੜ ਦੇ ਵਿੱਚ ਹੋਊਗੀ ਜੀ?
ਧੰਨਵਾਦ ਜੀ। ਹਾਂਜੀ, ਉਹ ਹੋ ਗਈ ਜੀ ਛਿਆਲੀ ਪੁਆਇੰਟ ਛਿਆਲੀ ਪੁਆਇੰਟ ਪੰਤਾਲੀ ਏਕੜ ਹੋ ਗਈ ਜੀ।
ਛਿਆਲੀ ਪੁਆਇੰਟ ਕਿੰਨੇ ਏਕੜ ਜੀ? ਕਿੰਨੇ ਏਕੜ?
ਛਿਆਲੀ ਛਿਆਲੀ ਪੁਆਇੰਟ ਪੰਤਾਲੀ ਏਕੜ ਜ਼ਮੀਨ ਗ੍ਰੀਨ ਏਰੀਏ ਦੇ ਲਈ ਰੱਖੀ ਗਈ ਹੈ ਜੀ।
ਠੀਕ ਹੈ ਜੀ। ਤੇ ਡੇਲੀ ਦਾ, ਇੱਕ ਇੱਕ ਮਿੰਟ, ਇੱਕ ਮਿੰਟ ਬਾਈ ਜੀ, ਬਾਈ ਜੀ, ਤੇ ਡੇਲੀ ਦਾ ਟਰੀਟ ਕੀਤਾ ਵਾਟਰ ਪਾਣੀ ਹੈ ਜਿਹੜਾ, ਉਹ ਕਿੰਨਾ ਕਿੰਨੇ ਲੀਟਰ ਹੋਊਗਾ ਜੀ ਰੋਜ਼ ਦਾ? ਦਿਓ ਜੀ ਇੱਕ ਬਾਈ ਜੀ ਪਲੀਜ਼ ਯਾਰ, ਇੱਕ ਮਿੰਟ ਚੁੱਪ ਹੋ ਜਾ ਯਾਰ। ਹਾਂਜੀ ਸਰ, ਰੋਜ਼ ਦਾ ਕਿੰਨਾ ਪਾਣੀ ਹੈ ਜਿਹੜਾ ਟਰੀਟ ਹੋਊਗਾ ਤੇ ਕਿੰਨੇ ਕਿੱਲਿਆਂ ਦੇ ਵਿੱਚ ਗ੍ਰੀਨ ਬੈਲਟ ਬਣੂਗੀ ਜੀ?
ਹੈਲੋ।
ਆਪਾਂ ਆਪਣੀ ਆਵਾਜ਼ ਏਦਾਂ ਹੀ ਗੂੰਜੂ ਯਾਰ ਇਹਨਾਂ ਤੋਂ ਛੱਡ।
ਹੈਲੋ, ਪ੍ਰੈਜੈਂਟੇਸ਼ਨ ਸਾਰਿਆਂ ਨੇ ਸੁਣ ਲਈ ਹੈ, ਹੁਣ ਵਨ ਬਾਈ ਵਨ ਕਰਕੇ।
ਹਾਂਜੀ ਸਰ। ਨਹੀਂ, ਪ੍ਰੈਜੈਂਟੇਸ਼ਨ ਵਾਲੇ ਪੂਰੀ ਨਹੀਂ ਜੀ ਹੋਈ ਹੈ ਹਾਲੇ ਤਾਂ, ਗ੍ਰੀਨ ਬੈਲਟ ਤੇ ਅੱਗੇ ਕੰਮ ਰੁਕਿਆ। ਕਿੱਥੇ ਹੋਈ ਹੈ ਪੂਰੀ ਜੀ?
ਬੇਟਾ, ਪੂਰੀ ਹੋ ਗਈ
ਪੰਜ ਸੌ ਪੇਜ ਘੱਟੋ ਘੱਟ ਹੋਣੇ ਚਾਹੀਦੇ ਤੁਹਾਡੇ ਪ੍ਰੋਜੈਕਟ ਤੇ ਜੀ। ਨਹੀਂ ਜੀ ਨਹੀਂ, ਗ੍ਰੀਨ ਬੈਲਟ ਕਿੰਨੇ?
ਪ੍ਰੈਜੈਂਟੇਸ਼ਨ ਭਾਜੀ ਹੋ ਗਈ।
ਚਲੋ ਜਿੰਨੇ ਜਿਹੜੇ ਅਸੀਂ ਬਾਕੀ ਫੈਕਟਰੀਆਂ ਦੀ ਦੇਖੀ, ਉਹ ਇੰਨੇ ਪੇਜਾਂ ਦੀ ਉਹ ਤੁਹਾਡੀ ਉਦੋਂ ਤਾਂ ਘੱਟ ਹੋਣੀ। ਗ੍ਰੀਨ ਬੈਲਟ ਵਾਸਤੇ ਕਿੰਨੇ ਏਕੜ ਹੈ ਜੀ?
ਸਰਦਾਰ ਸਾਹਿਬ, ਤੁਸੀਂ ਬੈਠੋ, ਇੱਕ ਮਿੰਟ, ਪ੍ਰੈਜੈਂਟੇਸ਼ਨ ਖਤਮ ਹੋ ਗਈ। ਤੁਸੀਂ ਹੁਣ ਵਨ ਬਾਈ ਵਨ ਖੜੇ ਹੋ ਕੇ ਪਹਿਲਾਂ ਪਹਿਲਾਂ ਮੇਰੀ ਤਾਂ ਗੱਲ ਸੁਣ ਲਓ।
ਆਹ ਸਵਾਲ ਇਹ ਹੈ ਜੀ ਆਪਣਾ ਪਹਿਲਾ।
ਆਪਣਾ ਨਾਮ ਦੱਸੋ, ਆਪਣਾ ਨਾਮ ਦੱਸੋ, ਪਿੰਡ ਦੱਸੋ।
ਸਰਦਾਰ ਸਾਹਿਬ, ਤੁਸੀਂ ਕੋਈ ਪਹਿਲੀ ਵਾਰ ਨਹੀਂ ਪ੍ਰੋਸੀਡਿੰਗ ਅਟੈਂਡ ਨਹੀਂ ਕਰ ਰਹੇ।
ਹਾਂਜੀ ਮੈਮ।
You are, ਮੈਂ ਕਿਹਾ, you are an expert, you are not attending for you are not attending it for the first time, I know it.
ਨਹੀਂ ਨਹੀਂ, ਐਕਸਪਰਟ ਨਹੀਂ ਹੈ ਜੀ, ਪਹਿਲੀ ਵਾਰ ਹੈ ਜੀ।
ਮੇਰੀ ਗੱਲ ਸੁਣੋ, ਜਦੋਂ ਹੁਣ ਅ, ਤੁਸੀਂ ਇਤਰਾਜ਼ ਦੇਣੇ ਨੇ, ਐਦਾਂ ਨਹੀਂ ਦੇਣੇ। ਤੁਸੀਂ ਪਹਿਲਾਂ ਉੱਠ ਕੇ ਕਹਿਣਾ ਕਿ ਮੇਰਾ ਨਾਮ ਸੋ ਐਂਡ ਸੋ ਹੈ, ਮੈਂ ਮੇਰੇ ਪਿਤਾ ਦਾ ਨਾਮ ਇਹ ਹੈ, ਮੈਂ ਇਸ ਪਿੰਡ ਦਾ ਵਾਸੀ ਹਾਂ ਤੇ ਇਹ ਮੇਰਾ ਇਤਰਾਜ਼ ਹੈ। ਐਦਾਂ ਤੁਸੀਂ ਲਿਖਤੀ ਚ ਇਤਰਾਜ਼ ਦਓਗੇ ਤੇ ਨਾਲ ਜਵਾਬ ਦਿੱਤਾ ਜਾਊ।
ਨਹੀਂ ਨਹੀਂ, ਬੋਲ ਕੇ ਤੁਸੀਂ ਆਪਣੇ ਇਤਰਾਜ਼ ਦੇ ਦਿਓ। ਬੋਲੋ ਸਰਦਾਰ ਸਾਹਿਬ।
ਮੇਰਾ ਨਾਮ ਖੁਸ਼ਿੰਦਰ ਸਿੰਘ।
ਹੈਲੋ, ਹਾਂਜੀ
ਭਾਈ ਜੀ, ਹੁਣ ਚੁੱਪ ਕਰਕੇ ਬਹਿ ਜਾਓ, ਆਪਾਂ ਆਪਣੇ ਇਤਰਾਜ਼ ਦੇਣ ਲੱਗੇ ਹਾਂ।
ਭਾਜੀ, ਭਾਜੀ ਮੇਰਾ ਇੱਕ ਕੁਐਸਚਨ ਹੈ। ਮੇਰਾ ਮੇਰਾ ਨਾਮ ਅਵਤਾਰ ਤੋਂ, ਹੈਲੋ ਹੈਲੋ ਸਰ, ਮੇਰਾ ਨਾਮ ਅਵਤਾਰ ਸਿੰਘ ਹੈ, ਹਾਫਿਜ਼ਾਬਾਦ ਪਿੰਡ ਤੋਂ ਮੈਂ ਬੋਲ ਰਿਹਾ ਹੈਗਾ।
ਬਹਿ ਜਾਓ ਵੀਰੇ, ਬਹਿ ਜਾਓ ਬਾਕੀ ਤੁਸੀਂ।
ਮੇਰਾ ਮੇਰਾ ਕੁਐਸਚਨ ਹੈ ਵੀ ਜਿਹੜਾ ਡੇਲੀ ਦਾ ਪੰਦਰਾਂ ਹਜ਼ਾਰ ਕਿਲੋਮੀਟਰ ਪਾਣੀ ਮਿੱਲ ਦੇ ਵਿੱਚ ਲੱਗਣਾ ਹੈ, ਇਹਨੂੰ ਜਿਹੜਾ ਟਰੀਟ ਕਰਕੇ ਆਪਾਂ ਅ, ਇਹਦੇ ਬੈਡ ਇਫੈਕਟ ਕੀ ਹੈ ਜੇ ਕੋਈ ਪਾਣੀ ਬਾਹਰ ਜਾਂਦਾ ਹੈ, ਔਰ ਕਿੰਨਾ ਪਾਣੀ ਇਹਨੂੰ ਡੇਲੀ ਆਪਾਂ ਯੂਜ਼ ਕਰਨਾ ਹੈ ਵਿਦਇਨ ਕੰਪਨੀ? ਕਾਈਂਡਲੀ ਇਹ ਐਡਰੈਸ ਕਰੋ ਜਰਾ ਪਹਿਲਾਂ।
ਮੇਰਾ ਪਹਿਲਾ, ਮੈਂ ਖੁਸ਼ਿੰਦਰ ਸਿੰਘ, ਇੱਕ ਮਿੰਟ ਜੀ। ਇਹ ਕੌਣ ਹੈ ਜੀ? ਮੈਂ ਕੌਣ ਬੋਲਿਆ ਜੀ?
ਹਾਂਜੀ, ਮੈਂ ਬੋਲਿਆ ਜੀ, ਅਵਤਾਰ ਸਿੰਘ ਹੈ ਮੇਰਾ ਨਾਮ। ਹਾਂ, ਇੱਧਰ ਆ ਜੀ, ਇੱਧਰ ਸਟੇਜ ਤੇ ਇੱਧਰ ਭਾਜੀ ਤੇ।
ਕਿੱਥੇ ਹੈ ਜੀ?
ਮੇਰਾ ਮੇਰਾ ਨਾਮ ਅਵਤਾਰ ਸਿੰਘ ਹੈ, ਹਾਫਿਜ਼ਾਬਾਦ।
ਆ ਵੀ ਜੀ, ਇੱਧਰ ਆਡੀਅੰਸ ਆਓ। ਮੈਂ ਬਹਿ ਜਾਓ ਸੰਗਤ ਜੀ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਨਹੀਂ ਜੀ, ਏਦਾਂ ਨਹੀਂ, ਬਹਿ ਜਾਓ।
ਹਰ ਇੱਕ ਨੂੰ ਇਤਰਾਜ਼ ਦੇਣ ਦਾ ਥੋੜਾ ਥੋੜਾ ਕਰਕੇ, ਇੱਕ ਇੱਕ ਕਰਕੇ ਇਤਰਾਜ਼ ਦਿਓ।
ਧੰਨਿਆ ਜੀ, ਇੱਕ ਮਿੰਟ ਰੁਕ ਜਾਓ। ਪਹਿਲਾਂ ਮੈਂ ਆਪਣਾ ਇਤਰਾਜ਼ ਦੇਣ ਲੱਗਿਆ ਹੋਇਆ, ਫਿਰ ਤੋਂ ਬਾਅਦ ਤੁਸੀਂ ਦੇ ਦਿਓ ਆਪਣਾ ਇਤਰਾਜ਼। ਬਹਿ ਜਾਓ,
ਸਰਦਾਰ ਸਾਹਿਬ, ਪਹਿਲਾਂ ਉਹਨਾਂ ਨੂੰ ਦੇ ਲੈਣ ਦਿਓ, ਦੂਜੇ ਨੰਬਰ ਤੇ ਤੁਸੀਂ ਦੇ ਦਿਓ।
ਬੈਠੋ ਜੀ।
One by one.
ਬਹਿ ਜਾਓ ਜੀ, ਕੋਈ ਨਹੀਂ। ਮੇਰਾ ਪਹਿਲਾ ਇਤਰਾਜ਼ ਹੈ ਜੀ, ਆ ਜਾਓ ਸੰਗਤ ਜੀ, ਬਹਿ ਜਾਓ ਹੁਣ ਪਲੀਜ਼, ਤੁਸੀਂ ਬਹਿ ਜਾਓ, ਬਹਿ ਜਾਓ ਵੀਰੇ, ਬਹਿ ਜਾਓ, ਬਹਿ ਜਾਓ ਸਾਰੇ। ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮੇਰਾ ਇਤਰਾਜ਼ ਹੈ ਜੀ, ਕਰੋ ਜੀ। ਮੇਰਾ ਨਾਮ ਨੋਟ ਕੀਤਾ ਜਾਵੇ ਜੀ। ਇਹ ਬਾਈ ਜੀ,
ਮੈਂ ਜਵਾਬ ਜਵਾਬ ਦੇਣਾ ਮੈਂ।
ਬਹਿ ਜਾਓ ਇੱਕ ਮਿੰਟ ਜੀ, ਆਪਦੀ ਵਾਰੀ ਦੇ ਲਿਓ, ਕੋਈ ਗੱਲ ਨਹੀਂ।
ਵੀਰੇ, ਸੱਤ ਸਾਲ ਹੋ ਗਏ, ਕਿਡਨੀਆਂ ਦੀ ਪ੍ਰੋਬਲਮ ਆ, ਪੀਲੀਆ ਨਹੀਂ ਫਿਰਦੇ ਨੂੰ ਲਿਆ ਉਰੇ।
ਵੀਰ ਜੀ, ਆ ਜਾਓ, ਉਰੇ ਆਓ, ਬੈਠੋ, ਤੁਹਾਨੂੰ ਮੈਂ ਦਊਂਗਾ ਮੌਕਾ, ਉਰੇ ਆਓ, ਇੱਥੇ ਆਓ ਤੁਸੀਂ। ਤੁਸੀਂ ਤਾਂ ਬੈਠੋ ਜੀ, ਬਹਿ ਜਾਓ, ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ, ਬਹਿ ਜਾਓ ਜੀ।
ਸੱਤ ਹਜ਼ਾਰ ਦੀ ਦਵਾਈ ਆਉਂਦੀ ਮਹੀਨੇ ਦੀ, ਇਹ ਦੇਣਗੇ ਖਰਚਾ।
ਹਾਂਜੀ, ਮੇਰਾ ਨਾਮ ਵੀਰ ਜੀ, ਬਾਈ ਜੀ ਤੁਸੀਂ ਚੁੱਪ ਕਰ ਜਾਓ, ਤੁਸੀਂ ਚੁੱਪ ਕਰ ਜਾਓ। ਜਿਹੜੇ ਮੇਰੀ ਟੀਮ ਦੇ ਬੰਦੇ ਆ ਬਾਈ ਜੀ, ਬੰਟੀ ਜੀ, ਬੰਟੀ ਜੀ,
ਸੁਣ ਲੈਣ ਦੋ ਯਾਰ, ਉਹ ਲੋ ਖੜਾ ਯਾਰ।
ਮੇਰੀ ਸਭ ਤੋਂ ਪਹਿਲਾਂ ਤਾਂ ਮੇਰੀ ਆਪਣੀ ਟੀਮ ਨੂੰ ਬੇਨਤੀ ਆ ਵੀ ਤੁਸੀਂ ਕਿਸੇ ਵੀ ਪਬਲਿਕ ਬੰਦੇ ਦਾ ਤੁਸੀਂ ਜਵਾਬ ਨਹੀਂ ਦੇਣਾ, ਉਹਦੇ ਨਾਲ ਫਿਰ ਵਾਇਲੇਸ਼ਨ ਵੱਧਦੀ ਹੈ, ਰੌਲਾ ਵੱਧਦਾ, ਆਪਾਂ ਨਹੀਂ ਕੰਮ ਨਹੀਂ ਕਰਨਾ। ਹਾਂਜੀ ਸਰ, ਮੇਰਾ ਨਾਮ ਖੁਸ਼ਿੰਦਰ ਸਿੰਘ, ਪੁੱਤਰ ਸਰਦਾਰ ਬਲਦੇਵ ਸਿੰਘ, ਪਿੰਡ ਬੀੜ ਗੁਰੂ ਜੰਡ ਸਾਹਿਬ। ਬਲਦੇਵ ਸਿੰਘ, ਸਰਦਾਰ ਬਲਦੇਵ ਸਿੰਘ, ਪਿੰਡ ਬੀੜ ਗੁਰੂ ਜੰਡ ਸਾਹਿਬ। ਜੋ ਇਹ ਰੁਚੀਰਾ ਪੇਪਰਸ ਲਿਮਟਿਡ, ਹੈਲੋ, ਇਹ ਜਿਹੜੀ ਰੁਚੀਰਾ ਪੇਪਰਸ ਲਿਮਟਿਡ ਦੀ ਮਿਲ ਪੇਪਰ ਮਿਲ ਇੱਥੇ ਲੱਗ ਰਹੀ ਹੈ, ਇਸ ਮਿਲ ਤੋਂ ਸਾਢੇ ਚਾਰ ਸੌ ਮੀਟਰ ਸੈਟੇਲਾਈਟ ਦੂਰੀ, ਕੰਪਨੀਆਂ ਦੀ ਆਦਤ ਹੈ ਵੀ ਉਹ ਕਿਲੋਮੀਟਰਾਂ ਦੀ ਦੂਰੀ ਨਾਲ ਪਿੰਡ ਦਿਖਾ ਦਿੰਦੀ ਹੈ। ਹਵਾ ਕਦੇ ਵੀ ਸੜਕਾਂ ਦੇ ਰਾਹ ਦੇ ਨਾਲ ਨਹੀਂ ਵਗਦੀ, ਪਾਣੀ ਕਦੇ ਵੀ ਸੜਕਾਂ ਦੇ ਨਾਲ ਨਾਲ ਨਹੀਂ ਜਾਂਦਾ, ਉਹ ਖੇਤਾਂ ਦੇ ਵਿੱਚ ਨਹੀਂ ਜਾਂਦਾ। ਇਹਦੇ ਲਈ ਮੈਂ ਤਾਂ ਹੀ ਦੱਸਣਾ ਚਾਹੁੰਦਾ ਹਰ ਇੱਕ ਚੀਜ਼ ਨੂੰ ਵੀ ਮੇਰਾ ਪਿੰਡ ਸਾਢੇ ਚਾਰ ਸੌ ਮੀਟਰ ਸੈਟੇਲਾਈਟ ਦੂਰੀ ਦੇ ਮੁਤਾਬਕ ਹੈ, ਕਿਉਂਕਿ ਤੁਹਾਡੇ ਮੈਂ ਦੇ ਰਿਹਾ ਜੀ ਆਬਜੈਕਸ਼ਨ ਸਾਰੇ ਬੰਦ ਪਏ। ਹੁਣ ਇਹ ਇੱਥੇ ਜ਼ਿਕਰ ਹੋਇਆ ਵੀ ਇਹ ਜੋ ਪੇਪਰ ਮਿਲ ਲੱਗ ਰਹੀ ਆ, ਇਹ ਇੱਕ ਗ੍ਰੀਨ ਬੈਲਟ ਏਰੀਆ ਬਣਾਏਗੀ, ਜਿਹਨੂੰ ਸਿੰਚਾਈ ਕਰਨ ਦੇ ਲਈ ਜੋ ਇਹ ਰੁਚੀਰਾ ਜੋ ਇਹ ਰੁਚੀਰਾ ਪੇਪਰ ਮਿਲ ਦਾ ਯੂਜ਼ਡ ਪਾਣੀ ਜਿਹੜਾ ਕੈਮੀਕਲ ਯੁਕਤ ਹੋਵੇਗਾ, ਉਹਨੂੰ ਟਰੀਟ ਕਰਨ ਤੋਂ ਬਾਅਦ ਇਹਨੂੰ ਸਿੰਚਾਈ ਵਾਸਤੇ ਵਰਤਣਗੇ। ਮੇਰਾ ਸਭ ਤੋਂ ਪਹਿਲਾ ਇੱਕ ਸਵਾਲ ਹੈ ਜੀ ਵੀ ਜਿਹੜੀ ਗ੍ਰੀਨ ਬੈਲਟ ਬਣਾਈ ਜਾਣੀ ਹੈ, ਉਹਦੇ ਲਈ ਕਿੰਨੇ ਏਕੜ ਜ਼ਮੀਨ ਤੁਸੀਂ ਇੱਥੇ ਰਿਜ਼ਰਵ ਕੀਤੀ ਹੋਈ ਹੈ? ਹਾਂਜੀ,
ਨਹੀਂ ਨਹੀਂ ਕਰਦੇ ਯਾਰ।
ਕਿੰਨੇ ਏਕੜ ਹੈ ਜੀ ਉਹ ਦੱਸਿਓ ਜੀ।
ਛਿਆਲੀ ਏਕੜ ਹੈ, ਛਿਆਲੀ ਏਕੜ ਹੈ।
ਹਾਂਜੀ, ਛਿਆਲੀ ਏਕੜ ਹੈ ਜੀ, ਠੀਕ ਹੈ। ਤੇ ਜਿਹੜਾ ਤੁਹਾਡਾ ਵੇਸਟੇਜ ਪਾਣੀ ਹੈ, ਜਿਹੜਾ ਤੁਸੀਂ ਵਰਤੋਂ ਕਰ ਲੈਣਾ, ਜਿਹਦੇ ਵਿੱਚ ਕੈਮੀਕਲ ਰਲਣਗੇ, ਉਸ ਤੋਂ ਬਾਅਦ ਤੁਸੀਂ ਉਹਨੂੰ ਟਰੀਟ ਕਰਨ ਦਾ ਪ੍ਰਪੋਜ਼ਲ ਹੋਊਗਾ ਤੁਹਾਡਾ ਜ਼ਰੂਰ ਵਿੱਚ, ਉਹ ਪਾਣੀ ਕਿੰਨਾ ਜਿਹੜਾ ਯੂਜ਼ਡ ਹੋ ਕੇ ਟਰੀਟ ਹੋ ਕੇ ਬਾਅਦ ਦੇ ਵਿੱਚ ਹੋਊਗਾ? ਮੈਂ ਕੋਈ ਹੋਰ ਦੇ ਦਿਓ ਜੀ, ਇਹ ਮੈਕ ਬੰਦ ਹੋਇਆ ਵਾ। ਹਾਂਜੀ, ਉਹ ਕਿੰਨੇ ਲੀਟਰ ਪਾਣੀ ਹੈ ਜੀ? ਭਾਈ ਜੀ ਇੱਕ ਮਿੰਟ ਯਾਰ ਪਲੀਜ਼, ਬੇਨਤੀ ਹੈ ਜੀ। ਨਾ ਜੀ, ਮੈਂ ਮੇਰੇ ਮੂੰਹ 'ਚ ਬੋਲ ਨਾ ਪਾਓ, ਮੇਰੀ ਬੇਨਤੀ ਹੈ, ਮੈਂ ਤੁਹਾਡਾ ਬੱਚਾ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਮੇਰਾ ਵੀ। ਇਹ ਇੱਕੋ ਇੱਕ ਮੌਕਾ ਹੈ, ਇਹ ਤੋਂ ਬਾਅਦ ਹਾਈ ਕੋਰਟ ਹੈ, ਸੁਪਰੀਮ ਕੋਰਟ। ਮੇਰੀ ਬੇਨਤੀ ਹੈ, ਕਰ ਲੈਣ ਦਿਓ। ਇਹੀ ਚੀਜ਼ਾਂ ਇਹੀ ਚੀਜ਼ਾਂ ਹਾਈ ਕੋਰਟ ਜਾਣੀਆਂ, ਇਹੀ ਸੁਪਰੀਮ ਕੋਰਟ ਜਾਣੀ ਹੈ, ਇਹੀ ਗ੍ਰੀਨ ਟ੍ਰਿਬਿਊਨਲ ਤੱਕ ਜਾਣੀ ਹੈ, ਔਰ ਆਪਾਂ ਨੇ ਜਾਣਾ ਉੱਥੇ ਤੱਕ, ਕੋਈ ਰੌਲਾ ਨਹੀਂ। ਆਪਾਂ ਬੱਚੇ ਨਹੀਂ ਮਰਾਉਣੇ, ਪੈਸੇ ਲਾ ਦਾਂਗੇ, ਕੋਈ ਰੌਲਾ ਨਹੀਂ।
ਮੇਰੀ ਹੁਣ ਸੰਗਤ ਨੂੰ ਇੱਕ ਬੇਨਤੀ ਆ ਵੀ ਵਿੱਚ ਨਾ ਬੋਲਿਓ, ਮੋਢੇ ਨਾਲ ਮੋਢਾ ਲਾ ਕੇ ਖੜ ਜਾਓ, ਫੈਕਟਰੀ ਨਹੀਂ ਲੱਗਣ ਦਿੰਦੇ, ਤੁਹਾਨੂੰ ਹਾਰ ਨਹੀਂ ਦਿੰਦੇ। ਸ਼ਹੀਦੀ ਹੋ ਜੂ, ਮਰ ਜਾਂਗੇ, ਕੋਈ ਰੌਲਾ ਨਹੀਂ। ਠੀਕ ਹੈ ਜੀ, ਹੁਣ ਪੁਆਇੰਟ ਤੇ ਆ ਗਏ। ਕਿੰਨੇ ਲੀਟਰ ਪਾਣੀ ਹੈ ਜਿਹੜਾ ਰੋਜ਼ ਦਾ ਤੁਹਾਡਾ ਟਰੀਟ ਹੋ ਕੇ ਨਿਕਲਣਾ ਜੀ ਫੈਕਟਰੀ ਦੇ ਵਿੱਚ?
दस हजार के दस हजार किलो लीटर।
ਹੈ ਜੀ, ਦਸ ਹਜ਼ਾਰ ਕਿਲੋ ਲੀਟਰ, ਮਤਲਬ ਲੀਟਰਾਂ 'ਚ ਕਿੰਨਾ ਹੋ ਗਿਆ? ਕਿਲੋ ਨੂੰ ਛੱਡ ਦਿਓ, ਇਹ ਸਾਨੂੰ ਸਮਝ ਨਹੀਂ ਆਉਂਦੀ। ਸਾਨੂੰ ਲੀਟਰਾਂ ਦੇ ਵਿੱਚ ਦੱਸਿਆ ਜਾਵੇ ਵੀ ਕਿੰਨੇ ਲੱਖ ਲੀਟਰ ਆ।
एक एक करोड़ लीटर बनेगा जी।
ਇੱਕ ਮਿੰਟ, ਔਰ ਸਾਨੂੰ ਰੇਸ਼ੋ ਉਹੀ ਦਿਓ, ਇਹ ਰਿਕਾਰਡ ਹੋ ਰਿਹਾ, ਜਿਹੜੀ ਤੁਹਾਡੀ environment impact assessment study report ਦੇ ਵਿੱਚ ਲਿਖਿਆ ਵਾ ਹੋਵੇ।
वही है, वही।
ਇਹ ਨਹੀਂ ਵੀ ਜਿਵੇਂ ਪਹਿਲਾਂ ਅਫਸਰ ਸਾਹਿਬਾਨ ਨੇ ਉਹ ਦਫ਼ਤਰ ਗਿਣਾ ਤੇ ਪਰ ਉੱਥੇ ਮਿਲਦਾ ਕੁਝ ਨਹੀਂ। ਤਾਂ ਝੂਠ ਨਾ ਬੋਲਿਓ, ਮੇਰੀ ਬੇਨਤੀ ਹੈ ਜੀ।
नहीं नहीं, झूठ क्यों बोलेंगे? अब आपके बीच में आ रहे हैं, आप झूठ क्यों?
ਹਾਂਜੀ, ਉਹ ਕਿੰਨੇ ਲੀਟਰ ਹੈ ਜੀ?
दस हजार एक सौ है जी,
ਦਸ ਹਜ਼ਾਰ
एक सौ के एल कितना हुआ? एक करोड़ लीटर।
ਇੱਕ ਕਰੋੜ ਲੀਟਰ। ਤਰਤਾਲੀ ਕਿੱਲਿਆਂ ਨੂੰ ਜਿਹੜੀ ਗ੍ਰੀਨਲੈਂਡ ਹੈ, ਉਹਨਾਂ ਨੂੰ ਰੋਜ਼ਾਨਾ ਇੱਕ ਕਰੋੜ ਲੀਟਰ ਦੇ ਨਾਲ ਸਿੰਚਾਈ ਹੋਣਾ ਇਸ ਜ਼ਮੀਨ ਦੇ ਵਿੱਚ ਅਸੰਭਵ ਹੈ ਜੀ, ਕਿਉਂਕਿ ਇਹ ਜ਼ਮੀਨ ਸੀਪੇਜ ਵਾਲੀ ਆ, ਇਹ ਸੇਮ ਵਾਲੀ ਜ਼ਮੀਨ ਹੈ ਜੀ।
आपकी बात से एग्री कर रहे हैं हम भी, हम भी एग्री कर रहे हैं आपकी बात कि करना नहीं नहीं नहीं, वो नहीं, मैं वो बता रहा हूँ, जो एस टी पी का पानी है वो प्रोजेक्ट के अंदर यूज होगा, जो ई टी पी का पानी है वो उसमें इरिगेशन के लिए, फर्टी इरिगेशन के लिए और खेतों में भी देंगे हम।
ਹਾਂਜੀ ਹਾਂਜੀ, ਕਿਉਂਕਿ ਤੁਸੀਂ ਪ੍ਰੋਜੈਕਟ ਰਿਪੋਰਟ ਦੇ ਵਿੱਚੋਂ ਬੋਲਿਆ ਨਾ ਪਹਿਲਾਂ ਵੀ ਉਹਦੀ ਸਿੰਚਾਈ ਕਰਾਂਗੇ। ਹਾਂਜੀ, ਔਰ ਖੇਤਾਂ ਵਾਲੇ ਨੇ ਲੈਣਾ ਨਹੀਂ ਜੀ ਪਾਣੀ ਉਹ, ਕਿਉਂਕਿ ਸਾਡੇ ਇੱਥੇ ਸੇਮ ਦਾ ਇਲਾਕਾ ਹੈ ਜੀ।
नहीं, वो तो हम सेम के इलाके में भी जो
ਨਹੀਂ ਜੀ, ਸਾਡੇ ਇੱਥੇ ਕਣਕ ਨੂੰ ਸਿਰਫ ਇੱਕ ਪਾਣੀ ਲੱਗਦਾ ਜੀ, ਉਹਦੇ ਲਈ ਇੱਕ ਜਾਂ ਦੋ ਦਿਨ ਲੱਗਦੇ ਆ, ਉਸ ਤੋਂ ਬਿਨਾਂ ਸਾਡੇ ਇੱਥੇ ਪਾਣੀ ਧਰਤੀ ਦੇ ਵਿੱਚ ਖਪਤ ਨਹੀਂ ਹੁੰਦਾ ਜੀ।
ऐसा ऐसा है जी, जो अभी हमारी प्रपोज है फर्टी इरिगेशन की, जो एग्रो फॉरेस्ट्री की हम बात कर रहे हैं, उसमें हमें चालीस से साठ हजार एकड़ में एग्रो फॉरेस्ट्री करानी है, आप लोगों से करानी है।
ਪਰ ਉਹ ਹੈ ਨਹੀਂ ਜੀ ਲੈਂਡ ਇੱਥੇ,
आपकी सारी उसमें होगी नहीं करेगी लैंड कंज्यूम, जो आपकी लैंड की कैपेसिटी है।
ਉਹ ਕੰਜ਼ਿਊਮ ਨਹੀਂ ਕਰ ਰਹੀ ਜੀ ਲੈਂਡ। ਨਹੀਂ, ਕਿਵੇਂ ਕਰੇਗੀ ਜੀ? ਮੈਂ ਪੰਤਾਲੀ ਸਾਲ ਹੋ ਗਏ ਜਿੱਥੇ ਜੰਮੇ ਨੂੰ, ਬਾਪ ਦਾਦੇ ਇੱਥੇ ਜੰਮੇ ਹੋਏ।
सिंह सिंह साहब,
ਸਾਡੇ ਤਾਂ ਇੱਕ ਮੀਂਹ ਵੱਧ ਪੈ ਜਾਵੇ, ਸਾਡੇ ਤੋਂ ਪਾਣੀ ਕੱਢਣਾ ਪੈਂਦਾ ਜੀ ਇੱਥੇ।
आपकी बात ठीक है।
ਰੋਜ਼ ਦਾ ਇੱਕ ਕਰੋੜ ਲੀਟਰ ਪਾਣੀ ਇਸ ਏਰੀਆ ਦੇ ਵਿੱਚ ਸਿੰਚਾਈ ਵਾਸਤੇ ਕੰਜ਼ਿਊਮ ਨਹੀਂ ਹੋ ਸਕਦਾ ਸਰ।
दो सौ दो सौ एकड़ में चाहिए हमें, उसके लिए दो सौ एकड़ लैंड चाहिए पर डे, और अगर हम छठे दिन पानी देंगे तो हमें एक हजार एकड़ लैंड।
ਹਾਂਜੀ, ਪਰ ਛੇ ਉਰੇ ਤਾਂ ਦੋ ਮਹੀਨੇ ਬਾਅਦ ਪਾਣੀ ਲੱਗਦਾ ਜੀ ਇੱਥੇ।
कितने जी? तो अभी आपने कर भी क्या रखा है इसमें? अभी जब आप खेत लगाओगे, पेड़ लगाओगे तो कंजप्शन ही पानी आप ही लगाओगे जी,
ਨਹੀਂ, ਕੌਣ ਲਾਊਗਾ ਜੀ ਪੇੜ? ਉਹ ਪਲੀਜ਼ ਯਾਰ, ਸੌਰੀ ਸੌਰੀ ਸੌਰੀ, ਕੌਣ ਲਾਊਗਾ ਜੀ ਪੇੜ?
आपस से लगवाएंगे, आप लोगों से ही लगवाएंगे जी।
ਨਹੀਂ ਮੰਨਣਾ ਜੀ, ਨਹੀਂ ਲਾਉਣੇ।
नहीं वो
ਇਹ ਤਾਂ ਇਹਦਾ ਮਤਲਬ ਇਹ ਤੁਹਾਡੇ, ਇੱਕ ਮਿੰਟ ਜੀ sir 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 ਇਹ ਤੁਸੀਂ ਲਗਵਾਉਂਗੇ, ਪਰ ਤੁਹਾਡੇ ਕੋਲ ਕੀ ਸ਼ੋਰਟੀ ਅਕਾਊਂਟ ਕੀ ਤੁਹਾਡੇ ਪ੍ਰਪੋਜ਼ਲ ਦੇ ਵਿੱਚ ਇਹ ਚੀਜ਼ ਹੈ ਨਹੀਂ।
नहीं नहीं, हम उसकी बात नहीं कर रहे हैं जी।
ਇਹਦਾ ਮਤਲਬ ਇਹ ਪੁਆਇੰਟ ਤੁਹਾਡਾ ਗਲਤ ਆ।
किस चीज का?
ਇਹ ਹਲੇ ਕੰਕਰੀਟ ਤੁਹਾਡਾ ਪ੍ਰਪੋਜ਼ਲ ਹੈ ਨਹੀਂ, ਇਹਦਾ ਮਤਲਬ ਇਹਦੇ ਵਿੱਚ ਲੂਪ ਹੋਲਸ ਨੇ।
नहीं नहीं,
ਮਤਲਬ ਤੁਹਾਡੇ ਕੋਲ ਜਿਹੜਾ ਤੁਹਾਡਾ ਯੂਜ਼ਡ ਪਾਣੀ ਆਉਣਾ, ਉਹਦੀ ਸਟੋਰੇਜ ਦਾ, ਉਹਦੀ ਰੀਯੂਜ਼ ਦਾ ਤੁਹਾਡੇ ਕੋਲ ਕੋਈ ਵੀ ਪ੍ਰੋਪਰ ਫਿਕਸਡ ਪਲਾਨ ਤੁਹਾਡੇ ਕੋਲ ਹੈ ਨਹੀਂ ਜੀ। ਇਹਦਾ ਮਤਲਬ ਇਹੀ ਹੈ ਜੀ।
नहीं, प्लांटेशन के लिए वो तो सरकार की।
उसी हिसाब से बोल रहा हूँ।
ਨਹੀਂ, ਸਰਕਾਰ ਦੇ ਹਿਸਾਬ ਨਾਲ ਨੇ ਜੀ, ਤੁਸੀਂ ਉੱਥੇ ਰਿਪਰੈਜ਼ੈਂਟੇਟਿਵ ਖੜੇ ਇੱਥੇ, ਜੋ ਤੁਸੀਂ ਦੱਸ ਰਹੇ ਹੈ ਜੀ ਉਸ ਹਿਸਾਬ ਨਾਲ ਇਹ ਚੀਜ਼ ਸੰਭਵ ਹੈ ਨਹੀਂ।
नहीं नहीं, करनाल टेक्नोलॉजी के सिंह साहब, करनाल टेक्नोलॉजी के हिसाब से जो आपकी लैंड की रेशो है, क्वालिटी है, उसमें पचास मीटर क्यूब पर डे पानी की कंजम्पशन है।
ਪਰ ਕਿਹੜੀ ਕ੍ਰੌਪ ਦੇ ਲਈ ਜੀ? ਇੱਕ ਮਿੰਟ, ਕਿਹੜੀ ਕ੍ਰੌਪ ਦੇ ਲਈ?
किसके लिए? तो आप तो प्लांटेशन की बात कर रहे हैं आप, पॉपुलर हो गया, सेरोजिना हो गया, यूकलिप्टस हो गया,
ਕਿਹੜੀ ਕਿਹੜੀ ਪਲਾਂਟੇਸ਼ਨ? ਹਾਂਜੀ ਹਾਂਜੀ, ਪਰ ਉਹਦੇ ਲਈ ਤੁਹਾਡੇ ਕੋਲ ਰਿਜ਼ਰਵ ਲੈਂਡ ਹੈਗੀ ਆ?
किसके लिए?
ਤੁਹਾਡੇ ਕੋਲ
नहीं, लैंड सरकार देगी हमें।
ਸਰਕਾਰ ਦੇਗੀ, ਹਲੇ ਹੈ ਤਾਂ ਨਹੀਂ, ਹਲੇ ਹੈ ਤਾਂ ਨਹੀਂ ਜੀ,
नहीं, ये नहीं, ऐसा देखो, ऐसा देखो, आप बहस करने वाली बात नहीं है, वो हमारी
ਹਲੇ ਹੈ ਤਾਂ ਨਹੀਂ। ਬਹਿ ਜਾਓ ਯਾਰ। ਹਾਂਜੀ ਸਰ, ਜਾਂਟੀ ਬਹਿ ਜਾਓ। ਹਾਂਜੀ ਸਰ, ਦੱਸੋ ਜੀ।
ये तो
ਉਹ ਇੱਕ ਮਿੰਟ ਯਾਰ। ਹਾਂਜੀ ਸਰ, ਪਲੀਜ਼ ਆਨਸਰ। ਤੁਹਾਡੇ ਕੋਲ ਲੈਂਡ ਹੈ ਨਹੀਂ, ਇਹਦਾ ਮਤਲਬ ਹਲੇ ਪਾਣੀ ਨੂੰ ਸਟੋਰ ਕਰਨ ਦੇ ਲਈ, ਪਾਣੀ ਨੂੰ ਯੂਜ਼ ਕਰਨ ਦੇ ਲਈ ਜਿਹੜਾ ਤੁਹਾਡਾ ਟਰੀਟ ਪਾਣੀ ਹੈ ਜੀ।
नहीं, ट्रीटेड वाटर तो इरिगेशन में ही जाएगा। नहीं हो गया
ਸਰ ਜੀ, ਇਹ ਪੁਆਇੰਟ ਤੁਹਾਡੇ ਕੋਲ ਨੋਟ ਹੋ ਗਿਆ ਜੀ। ਪੋਲਿਊਸ਼ਨ ਬੋਰਡ ਆਪਣਾ ਸਾਡਾ ਇਹ ਪੁਆਇੰਟ ਰੈਲੇਵੈਂਟ ਪੁਆਇੰਟ ਹੈ, ਨੋਟ ਕਰੋ ਜੀ।
नोट
ਸਰ ਕਿੱਥੇ ਕਰ ਰਿਹਾ? ਡਾਇਰੀ 'ਚ ਨਹੀਂ ਜੀ ਸਰ, ਪ੍ਰੋਪਰ ਪੇਪਰ ਤੇ ਜਿਹਦੀ ਕਾਪੀ ਸਾਨੂੰ ਮਿਲੂਗੀ ਬਾਅਦ ਦੇ ਵਿੱਚ। ਹਾਂਜੀ, ਪਰ ਉਹਦੇ 'ਚ ਛੱਡਤੇ ਸਾਡੇ ਪੁਆਇੰਟ ਫੇਰ। ਆਰਟੀਆਈ ਤਾਂ ਤੁਹਾਨੂੰ ਉਹ ਦੇ ਦੇਣੀ ਨਾ ਵੀ ਆ ਬਣਾਇਆ ਸੀ। ਨਹੀਂ ਜੀ, ਨਹੀਂ ਨਹੀਂ, ਵੀਡੀਓਗ੍ਰਾਫੀ ਦੇ ਵਿੱਚ ਸਾਡਾ ਲਿਖਿਆ ਜਾਵੇ।
ये कोई नहीं, लोकल फार्मर से हमारी बात चल रही है।
ਹਾਂਜੀ, ਨਹੀਂ, ਸਾਡਾ ਜਿਹੜਾ ਅਫਸਰ ਸਾਨੂੰ ਪਹਿਲਾਂ ਹੀ ਝੂਠ ਬੋਲ ਰਿਹਾ ਸੀ, ਕਿਵੇਂ ਯਕੀਨ ਕਰੀਏ ਜੀ?
नहीं नहीं, आप
ਇੱਕ ਮਿੰਟ, ਇਸ ਚੀਜ਼ ਦੀ ਮੈਂ ਗਰੰਟੀ ਦਿੰਦੀ ਆ ਵੀ ਇੱਕ ਇੱਕ ਮੈਂ ਲਿਖ ਕੇ ਦਿੰਦੀ ਆ।
ਮੈਮ ਲਿਖਤੀ ਦੇ ਦਿਓ, ਤੁਸੀਂ ਆਪਣਾ ਐਫੀਡੇਵਿਟ ਦੇ ਦਿਓ। ਮੈਮ ਫਿਰ ਤੁਹਾਡੀ ਗਰੰਟੀ ਕਿਵੇਂ ਕੰਮ ਕਰੂਗੀ? ਨਹੀਂ ਜੀ, ਨਹੀਂ ਮੈਮ, ਗੱਲ ਇਹ ਤੇ ਏਡੀਸੀ ਸਾਹਿਬ, ਤੁਸੀਂ ਅੱਜ ਉਰੇ ਹੈਗੇ ਜੀ, ਸਾਲ ਬਾਅਦ ਤੁਸੀਂ ਕਿਸੇ ਹੋਰ ਪਾਸੇ ਚਲੇ ਗਏ, ਫਿਰ ਕੀ ਗਰੰਟੀ ਕਰੂ ਕੋਈ ਇੱਥੇ ਜਾ ਕੇ?
ਸਾਲ ਬਾਅਦ ਵੀ ਪੰਜਾਬ 'ਚ ਜਾਊਂਗੀ, ਲਾਹੌਰ 'ਚ ਨਹੀਂ।
ਨਹੀਂ ਮੈਮ, ਉੱਥੇ ਅਸੀਂ ਕਿਵੇਂ ਜਾ ਸਕਦੇ ਹਾਂ ਜੀ? ਫਿਰ ਉੱਥੇ ਥੋੜਾ ਅਸੀਂ ਜਾ ਸਕਦੇ ਹਾਂ।
मैं बोलूं
ਹਾਂਜੀ, ਸਾਡਾ ਨੋਟ ਕਰ ਲਓ ਜੀ ਪੁਆਇੰਟ ਹੈ।
ਬੇਵਸਾਈ ਨਹੀਂ ਚੱਲਣੀ, ਇੱਕ ਇੱਕ ਇਤਰਾਜ਼ ਨੋਟ ਆਊ।
ਮੈਂ ਮਾਫੀ ਚਾਹੁੰਦਾ ਜੀ, ਮੈਂ ਮਾਫੀ ਚਾਹੁੰਦਾ, ਸਾਡਾ ਪੁਆਇੰਟ ਨੋਟ ਕਰ ਲਓ ਜੀ, ਨੋਟ ਕਰ ਲਓ, ਮਾਫੀ ਚਾਹੁੰਦਾ ਜੀ, ਕੋਈ ਗੱਲ ਨਹੀਂ।
ਪੁਆਇੰਟ ਨੋਟ
ਹਾਂਜੀ
ਐਦਾਂ ਦੀਆਂ ਜੀ ਦੇਖੋ ਬੇਫਾਲਤੂ ਗੱਲਾਂ ਨਹੀਂ ਚੱਲਣਗੀਆਂ, ਇੱਕ ਇੱਕ ਇਤਰਾਜ਼ ਨੋਟ ਆਊਗਾ, ਮੈਂ ਗਰੰਟੀ ਦਿੰਦੀ ਆ।
इसमें
ਠੀਕ ਹੈ ਜੀ, thank you so much ਜੀ। ਬਹਿ ਜਾਓ ਜੀ, ਬਹਿ ਜਾਓ, ਰੁਕ ਜਾਓ, ਪਹਿਲਾਂ ਤੁਸੀਂ ਤਾਂ। ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ।
इसमें
ਦੂਸਰਾ,
सिंह साहब, मैं उसमें कंप्लीट कर दूं, मैं कंप्लीट कर दूं उसमें।
ਹਾਂਜੀ, ਕਰੋ ਜੀ।
हमारी हमारी लोकल फार्मर से हाँ करो जी, हमारा भी कर लेना साथ में कि हमारी लोकल फार्मर से बात चल रही है सबसे, जो पौधे लेंगे हमसे, क्लोनिंग प्लांट लेंगे, जिस प्लांट का हमारा तीन साल में तैयार हो जाएगा, और हमको ये इंश्योर करेंगे कि एक उसका जो हर साल उसको एक लाख रुपए पर एकड़ इनकम उसको इंश्योर करेंगे हम उसके लिए।
ਹਾਂਜੀ, ਸਾਡਾ ਪੁਆਇੰਟ ਨੋਟ ਕਰਿਆ ਜਾਵੇ ਜੀ। ਹਾਂਜੀ, ਨਹੀਂ ਬੱਚਾ,
और वो हमारे उनसे अगर नाम आपको चाहिए बाद में नाम भी दे देंगे हम, पर आज की डेट में हम नाम इसमें डिस्क्लोज नहीं करेंगे।
ਪਰ ਹਲੇ ਤੱਕ ਇਹ ਪ੍ਰੋਬਲਮ ਤੁਹਾਡੇ ਦਿਮਾਗ ਦੇ ਵਿੱਚ ਹੈ, ਪੇਪਰਾਂ ਤੇ ਨਹੀਂ ਹੈਗਾ, ਪੇਪਰ ਦੇ ਵਿੱਚ ਹੈ ਨਹੀਂ ਜੀ।
नहीं, दिमाग के पेपर ਤੇ ਵਿੱਚ ਹੈ, ਪੇਪਰ ਦੇ ਵਿੱਚ ਹੈ ਜੀ, पेपर हमारे पास है, आपको पब्लिक करने की भी जरूरत नहीं है, वो हमें पोल्यूशन कंट्रोल बोर्ड को देने हैं।
ਨਹੀਂ, ਕਿ- ਕਿੱਥੇ ਹੈ ਜੀ? ਕਿਹੜੇ ਪੇਪਰ ਤੇ ਹੈ? ਨਹੀਂ, ਤੁਹਾਡੇ ਪਾਸ ਨਹੀਂ ਜੀ, ਸਾਡੇ ਲਈ ਕਿੱਥੇ, ਕਿਹੜੇ ਪੇਪਰ ਤੇ ਸਾਡੇ ਲਈ? ਨਹੀਂ, ਸਾਡੇ ਲਈ ਕਿਸ ਪੇਪਰ ਤੇ ਜੀ? ਨਹੀਂ ਜੀ,
नहीं नहीं, एग्रीमेंट हमारे साथ है उनके जी।
ਆਹ ਸਾਡਾ ਪੁਆਇੰਟ ਨੋਟ ਕਰ ਲਓ ਜੀ।
ਸਰ, ਇਹ ਪੁਆਇੰਟ ਐ ਨਹੀਂ ਨੋਟ ਕਰਨਾ, ਪੁਆਇੰਟ ਐਦਾਂ ਨੋਟ ਕਰਾਓ ਪਲੀਜ਼। ਇੱਕ ਮਿੰਟ ਪਲੀਜ਼ ਸਰ, ਪੁਆਇੰਟ ਐਦਾਂ ਨੋਟ ਕੀਤੇ ਜਾਵੇ।